ਇੱਕ ਨਾ ਦੋਲਤਾਂ ਦਾਈ ਹੋਈ ਹੈ, ਮੁਸਲਮਾਨ ਸੀ। ਉਹਦੇ ਘਰ ਵਿੱਚ ਬੜੀ ਗਰੀਬੀ ਸੀਗੀ। ਪਹਿਲੇ ਪੇਕੇ ਪਰਿਵਾਰ ਰਹਿੰਦੀ ਸੀ, ਉਦੋਂ ਵੀ ਬੜੀ ਗਰੀਬੀ। ਸਹੁਰੇ ਪਰਿਵਾਰ ਆਈ, ਤਾਂ ਵੀ ਉਹਨੇ ਬੜੀ ਗਰੀਬੀ ਦੇਖੀ। ਬੱਚੇ ਉਹਨੇ ਕਿਵੇਂ ਪਾਲੇ? ਲੋਕਾਂ ਦੇ ਘਰੇ ਕੰਮ ਕਾਰ ਕਰਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦੀ ਹੈ, ਬੱਚਿਆਂ ਨੂੰ ਪਾਲਦੀ ਪਈ ਹੈ। ਉਹਨੇ ਹਰ ਵਕਤ ਉਸ ਪਰਮਾਤਮਾ ਨੂੰ ਕਹਿਣਾ, ਉਸ ਖੁਦਾ ਨੂੰ ਕਹਿਣਾ, ਹੇ ਖੁਦਾ, ਮੇਰਾ ਨਾਮ ਦੌਲਤ ਹੈ, ਪਰ ਤੂੰ ਮੈਨੂੰ ਦੌਲਤ ਤੇ ਸ਼ੋਹਰਤ ਦਿੱਤੀ ਨਹੀਂ ਤੂੰ। ਨਾਮ ਮੇਰਾ ਦੌਲਤ ਹੈ, ਪਰ ਮੈਨੂੰ ਤੇ ਝੋਲੀ ਗਰੀਬੀ ਪਾਈ ਹੋਈ ਹੈ ਮੇਰੀ ਝੋਲੀ 'ਚ, ਮੇਰੇ ਕੋਲ ਤੇ ਬੜੀ ਗਰੀਬੀ ਹੈ। ਉਹਨੇ ਹਰ ਵਕਤ ਆਪਣੇ ਨਾਮ ਨੂੰ ਕੋਸਣਾ। ਕਹਿੰਦੇ ਜਦੋਂ ਉਹਨੇ ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਦੀਦਾਰੇ ਉਸ ਦੋਲਤਾਂ ਦਾਈ ਨੇ ਕੀਤੇ, ਕਹਿੰਦੇ ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਉਹ ਦੋਲਤਾਂ ਦਾਈ ਨੇ ਮਹਾਰਾਜ ਜੀ ਦੇ ਦੀਦਾਰੇ ਕਰਕੇ ਇੰਨੀ ਖੁਸ਼ ਹੋਈ ਨਾ ਦੋਲਤਾਂ ਦਾਈ, ਉਹਦਾ ਤਨ ਮਨ ਨਿਹਾਲ ਹੋ ਗਿਆ। ਜਿਹੜੀਆਂ ਮਨ ਵਿੱਚ ਤਮੰਨਾ ਸੀ, ਲੋੜਾਂ ਸੀ, ਰੀਝਾਂ ਸੀ ਮਨ ਵਿੱਚ, ਉਹ ਬਾਬੇ ਨਾਨਕ ਨੇ ਉੱਥੇ ਹੀ ਪੂਰੀਆਂ ਕਰ ਦਿੱਤੀਆਂ। ਹੁਣ ਕੋਈ ਡਿਮਾਂਡ ਨਹੀਂ ਰਹਿ ਗਈ ਦੋਲਤਾਂ ਦਾਈ ਦੀ, ਕੋਈ ਮਨ ਵਿੱਚ ਤਮੰਨਾ ਨਹੀਂ ਰਹਿ ਗਈ, ਸਭ ਪੂਰੀਆਂ ਹੋ ਗਈਆਂ ਨੇ। ਇੰਨੀ ਮੁਰੀਦ ਬਣੀ ਬਾਬੇ ਨਾਨਕ ਦੀ, ਕਹਿੰਦੀ ਅੱਜ ਮੈਨੂੰ ਪਤਾ ਲੱਗਿਆ ਕਿ ਮੇਰਾ ਨਾਮ ਦੋਲਤਾਂ ਕਿਉਂ ਸੀ, ਕਿਉਂਕਿ ਜਿਹੜੀ ਮੇਰੇ ਕੋਲ ਦੌਲਤ ਹੈ ਨਾ, ਉਹ ਕਿਸੇ ਹੋਰ ਦੇ ਕੋਲ ਦੌਲਤ ਨਹੀਂ ਹੋਣੀ। ਕਿਉਂ? ਕਿਉਂਕਿ ਸਭ ਤੋਂ ਪਹਿਲਾਂ ਦੀਨ ਦੁਨੀਆ ਦੇ ਮਾਲਕ ਦੇ ਦੀਦਾਰੇ ਦੋਲਤਾਂ ਦਾਈ ਨੇ ਕੀਤੇ ਸਨ। ਧੰਨ ਸੀ ਦੋਲਤਾਂ ਦਾਈ, ਜਿਹਨੇ ਗੁਰੂ ਨਾਨਕ ਪਿਤਾ ਦੇ ਸਭ ਤੋਂ ਪਹਿਲਾਂ ਦੀਦਾਰੇ ਕੀਤੇ ਸਨ। ਬਸ ਉਹਨਾਂ ਦੀ ਜੀਭ ਦੇ ਉੱਪਰ ਹਰ ਵਕਤ ਬਾਬੇ ਨਾਨਕ ਦਾ ਨਾਮ ਹੀ ਰਹਿ ਗਿਆ। ਇਹਨੂੰ ਕਹਿੰਦੇ ਨੇ ਕਮਾਈ, ਅਸਲੀ ਕਮਾਈ।